ਨ ਖੇਤੀ ਕਰ ਮੀਟਿੰਗ ਲਈ ਬੁਲਾਉਣਾ ਬੁਲਾ ਕੇ ਇਹੋ ਜਿਹਾ ਰਵਈਆ ਤਿਆਰ ਕਰਨਾ ਉਹ ਵੀ ਜਿਵੇਂ ਚੰਡੀਗੜ੍ਹ ਹੈ ਨਾ ਕੇਂਦਰ ਦੇ ਅਧੀਨ ਹੈ ਨਾ ਪੰਜਾਬ ਦਾ ਅਧੀਨ ਹੈ ਉਹਨੂੰ ਮੈਂ ਪਰਤਿਆ ਗਿਆ ਮੀਟਿੰਗ ਲਈ ਮੀਟਿੰਗ ਤੋਂ ਬਾਅਦ ਫਿਰ ਗਿਰਫਜ਼ਾਰੀ ਲਈ ਪਰਤਿਆ ਗਿਆ ਪੰਜਾਬ ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਹੋਵੇ ਵੀ ਅਸੀਂ ਧਰਨਿਆਂ ਤੋਂ ਸਾਡੀ ਪਾਰਟੀ ਨਿਕਲੀ ਆ ਅਸੀਂ ਬਦਲਾ ਦੇ ਰੂਪ ਦੇਵਾਂਗੇ ਲੋਕਾਂ ਨੂੰ ਜਿਹੜਾ ਅਤਿਆਚਾਰ ਇਹਨਾਂ ਨੇ ਪੂਰੀ ਫੋਰਸ ਨੇ ਡੱਲੇਬਾਲ ਸਭ ਸਭ ਨੂੰ ਪਤਾ ਕਿ ਮਰਵਾਤੇ ਬੈਠੇ ਨੇ ਕੱਲਾ ਸਿਰਫ ਡ੍ਰਿਪ ਲੈ ਰਹੇ ਸੀ ਡ੍ਰਿਪ ਵੀ ਉਹਨਾਂ ਦੀਆਂ ਜਿਹੜਾ ਨਾੜਾਂ ਬਲੋਕ ਹੋ ਰੀਆਂ ਸੀਗੀਆਂ ਉਹਦੇ باوجود ਵੀ ਉਹਨਾਂ ਨੂੰ ਐਡੀ ਜ਼ਬਰਦਸਤੀ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਜਾਣਾ ਸਾਡੇ ਉਹਨਾਂ ਦੇ ਜਿਹੜੇ ਬਰਾਂਟੀ ਆਰ ਸੀ ਉਹਨੂੰ ਹੀ ਸਾਮ ਸੰਭਾਲਦੇ ਉਹਨਾਂ ਦੇ ਪੱਗਾਂ ਲਾਉਣੀਆਂ ਤਾਂ ਸਾਨੂੰ ਨੇ ਮੂਰੇ ਗੱਡੀ ਲਾਈ ਹੋਈ ਸੀ ਉਹ ਗੱਡੀ ਦੇ ਚਾਰ ਸਪੀਰੇ ਆਪਦੀਆਂ ਗੱਡੀਆਂ ਲਾਉਣੀਆਂ ਬੋਲਟ ਤੇ ਪੋਰਸ ਲਾਉਣੀ ਜਿਵੇਂ ਅਸੀਂ ਬਹੁਤ ਵੱਡਾ ਅਪਰਾਧ ਕੀਤਾ ਹੁੰਦਾ ਚੰਡੀਗੜ੍ਹ ਦੇ ਵਿੱਚ ਆ ਕੇ ਮੀਟਿੰਗ ਨਹੀਂ ਜਿਵੇਂ ਚੰਡੀਗੜ੍ਹ ਦੇ ਵਿੱਚ ਆ ਕੇ ਅਸੀਂ ਬਹੁਤ ਵੱਡਾ ਅਪਰਾਧ ਕੀਤਾ ਇੱਕ ਦੂਜਿਆਂ ਨੂੰ ਪੰਜ ਪੰਜ 6 6 ਜਣੇ ਚੁੰਬੜ ਨੇ ਮੋਬਾਈਲ ਕੱਢ ਲੈਣੇ ਗਰਦ ਨੇ ਵੀ ਕਿਤੇ ਨੂੰ ਚਾਰਜ ਨਾ ਕਰ ਦੋ ਮੈਨੂੰ ਲੱਗਦਾ ਵੀ ਗ੍ਰਿਫਤਾਰੀਆਂ ਬਹੁਤ ਵਾਰੀ ਹੋਈਆਂ ਸਾਡੀਆਂ ਤਗਰੀਬ ਨੂੰ ਕੋਈ ਜੇਲ ਨਹੀਂ ਰਹੀ ਹੋਣੀ ਜਿੱਥੇ ਅਸੀਂ ਨਹੀਂ ਗਏ ਤਾਂ 84 ਤੋਂ ਲੈ ਕੇ ਸਰਕਾਰਾਂ ਇਹ ਹੀ ਕਰਦੇ ਜਦੋਂ ਆਪਦੇ ਹੱਕ ਮੰਗਾਗੇ ਤਾਂ ਜੇਲਾਂ ਜਾਣੇ ਪੈਣਗੇ ਪਰ ਜਿਹੇ ਜ ਆ ਮੁੱਖ ਮੰਤਰੀ ਭਗਵੰਤ ਮਾਨ ਨੇ ਖਾਸ ਕਰਕੇ ਕੇਸਰੀਵਾਲ ਸਾਹਿਬ ਨੇ ਰੋਲ ਨਮਾਇਆ ਨਿੱਜੀ ਆਪ ਦਾ ਫਾਇਦਾ ਲੈਣ ਵਾਸਤੇ ਹੋ ਸਕਦਾ ਆਪ ਦੇ ਇਹਨਾਂ ਨੇ ਕੋਈ ਮੰਤਰੀ ਬਚਾਏ ਹੋਣ ਜਾਂ ਕੋਈ ਗ੍ਰਾਂਟ ਲੈਤੀ ਹੋਵੇ ਅੰਦਰ ਖਾਤੇ ਕੁਛ ਇਹਨਾਂ ਨੇ ਜਿਹੜੀਆਂ ਜਾਂ ਇਹਨਾਂ ਤੇ ਜਿਹੜੀ ਕੁਛ ਕੀਤਾ ਉਹ ਸਾਰਾ ਗੁੱਸਾ ਫਿਰ ਇਹਨਾਂ ਨੇ ਕਿਸਾਨਾਂ ਤੇ ਕੱਢਿਆ ਤਾਂ ਇਸ ਲਈ ਤਾਂ ਅਸੀਂ ਪੂਰੇ ਦੋਨੇ ਫਰੋਨ ਨੂੰ ਨਕਿੱਤੀ ਕਰਦੇ ਆ ਉਦੋਂ ਬਾਅਦ ਜਦੋਂ ਸਾਨੂੰ ਆ ਕੇ ਕਿਲੇ ਦੇ ਵਿੱਚ ਰੱਖਿਆ ਗਿਆ ਤਾਂ ਨਾਲ ਹੀ ਢੱਲੇਵਾਲ ਸਾਹਿਬ ਵੀ ਉੱਥੇ ਆ ਗਏ ਤਾਂ ਸਾਡੇ ਸਾਰੇ ਸਾਥੀ ਅਸੀਂ ਵੀ ਉੱਥੇ ਆ ਗਏ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਖਾਸ ਕਰਕੇ ਵੀ ਇਹਨਾਂ ਨੂੰ ਮਲਾਇਆ ਜਾਵੇ ਤਾਂ ਉੱਥੇ ਵੀ ਅਡੋ-ਅਡਿਵਾਰਕਾਂ ਦੇ ਵਿੱਚ ਬੰਦ ਕਰਕੇ ਪਾਣੀ ਤੇ ਇੱਕ ਵੀ ਨਹੀਂ ਪਿਆਇਆ ਗਿਆ ਵੀ ਨਹੀਂ ਤੁਸੀਂ ਇੱਕ ਦੂਜੇ ਨਾਲ ਗੱਲ ਨਾ ਕਰ ਲੋ ਉਹ ਸਾਰੀ ਸਥਿਤੀ ਵੇਖ ਕੇ ਤਾਂ ਤਕਰੀਬਨ ਰਾਤ ਨੂੰ 2:30 ਵਜੇ ਸਾਨੂੰ ਪਟਿਆਲਾ ਜੇਲ੍ਹ ਦੇ ਵਿੱਚ ਅਸੀਂ 148 ਬੰਦੇ ਸੀਗੇ ਇੱਥੇ ਤਾਂ 148 ਨੂੰ ਜਾਂਦਾ ਕਿ ਪਟਿਆਲਾ ਜੇਲ੍ਹ ਦੇ ਵਿੱਚ ਉਦੋਂ ਬਾਅਦ ਛੱਡਿਆ ਗਿਆ ਤਾਂ ਇੱਕ ਸ਼ਾਂਤੀ ਕਰਨ ਲੱਗੇ ਕਿ ਵੀ ਤੇਰੇ ਕੋਲੇ ਕੀ ਅਹੁਦਾ ਹੈ ਤੇਰੇ ਕੋਲੇ ਕੀ ਹੈ ਕੀ ਵਰਕਰ ਕੀ ਹੈ ਤਾਂ ਉਹਨਾਂ ਨੇ ਜਦੋਂ ਛੜਨਾ ਸ਼ੁਰੂ ਕੀਤਾ ਤਾਂ ਸਾਨੂੰ ਵੀ ਲੱਗਿਆ ਸੀ ਪਤਾ ਵੀ ਇਹ ਜਿਹੜੇ ਸਾਰੇ ਆਗੂ ਹੈ ਉਹ ਨਹੀਂ ਛੜਨਾ ਚਾਹੁੰਦੇ ਪਰ ਇਧਰ ਜਿਹੜੀ ਸਥਿਤੀ ਡੱਲੇਵਾਲ ਸਾਹਿਬ ਨੇ 19 ਤਰੀਕ ਤੋਂ ਹੀ ਪਾਣੀ ਪੀਣਾ ਬੰਦ ਕਰਤਾ ਸੀਗਾ ਵੀ ਮੈਂ ਉਹਨਾਂ ਚਿਰ ਨਹੀਂ ਪਾਣੀ ਪੀਵਾਂਗਾ ਜਿੰਨਾ ਚਿਰ ਸਾਡੇ ਕਿਸਾਨ ਆਗੂਆਂ ਦੀ ਸਾਰਿਆਂ ਦੀ ਰਿਹਾਈ ਨਹੀਂ ਹੁੰਦੀ ਅਸੀਂ ਬੈਠ ਕੇ ਅਗਲੇ ਪ੍ਰੋਗਰਾਮ ਤੇ ਮੀਟਿੰਗ ਨਹੀਂ ਕਰਦੇ ਮੈਂ ਪਾਣੀ ਨਹੀਂ ਲਵਾਂਗਾ ਮੈਂ ਕਹਨਾ ਹੈ ਪ੍ਰਮਾਤਮਾ ਦੀ ਮਿਹਰ ਆ ਡਾਕਟਰਾਂ ਦੀ ਲੈਣ ਤੋਂ ਵੀ ਉੱਪਰ ਡੱਲੇਵਾਲ ਸਾਹਿਬ ਨੇ ਜਿਹੜਾ ਐਨਾ ਸਮਾਂ ਅੱਜ 10ਵਾਂ ਦਿਨ 10 ਦਿਨ ਪਾਣੀ ਤੋਂ ਬਿਨਾਂ ਡਾਕਟਰ ਇਹ ਕਹਿੰਦੇ ਨੇ ਵੀ ਬਾ 3 ਤੋਂ 5 ਦਿਨ ਤਾਂ ਬੰਦਾ ਜਿਉ ਨਹੀਂ ਸਕਦਾ ਤਾਂ ਜੋ ਕੁਝ ਭੁਇਕ ਦੇ ਵਿੱਚ ਡੱਲੇਵਾਲ ਸਾਹਿਬ ਨਾਲ ਬੀਤ ਰਿਹਾ ਤੇ ਉਹ ਦੇਖ ਰਹੇ ਨੇ ਤਾਂ ਮੈਨੂੰ ਲੱਗਦਾ ਵੀ ਇਹ ਇੱਕ ਬੇਰੀਆ ਬੁਰੀ ਕਿ ਸਥਿਤੀ ਆ ਤੁਸੀਂ ਮਿਲ ਕੇ ਆਏ ਅੱਜ ਮੁਲਾਕਾਤ ਹੋਈ ਹੈ ਹੁਣ ਕਿ ਸਥਿਤੀ ਹੈ ਸਥਿਤੀ ਬੋਲਿਆ ਤਾਂ ਜਾ ਹੀ ਨਹੀਂ ਰਿਹਾ ਉਹ ਖਾਤੀ ਪੈ ਰਹੇ ਨੇ ਵੀ ਜਿਵੇਂ ਤੁਸੀਂ ਕਰਨਾ ਹੈ ਕਰੋ ਹੁਣ ਅਸੀਂ ਲਗਭਗ ਜਿਹੜੇ ਜੇਲ੍ਹਾਂ ਦੇ ਵਿੱਚੋਂ ਬੰਦੇ ਆ ਰਹੇ ਨੇ ਆਗੂ ਆ ਰਹੇ ਨੇ ਜਦੋਂ ਸਾਰੀਆਂ ਜੇਲ੍ਹਾਂ ਦੇ ਵਿੱਚ ਲਗਭਗ 13 ਜ਼ਿਲ੍ਹਾਂ ਦੇ ਵਿੱਚ ਬੰਦੇ ਸੀਗੇ 13 ਜ਼ਿਲ੍ਹਾਂ ਦੇ ਜਦੋਂ ਸਾਡੇ ਸੰਪਰਕ ਹੋ ਜੂਗਾ ਸਾਰੇ ਆਗੂਆਂ ਦੇ ਨਾਲ ਉਹ ਫਿਰ ਅਸੀਂ ਢੱਲੇਵਾਲ ਬਾਰੇ ਜਿਹੜਾ ਪਾਣੀ ਉਹਨਾਂ ਨੇ ਬੰਦ ਕੀਤਾ ਸੀ ਉਸੇ ਅਸੀਂ ਉਹਨਾਂ ਨੂੰ ਕਹਾਂਗੇ ਵੀ ਅਸੀਂ ਸਾਰੇ ਜਿਹੜੇ ਕਿਸਾਨ ਆ ਰਹੇ ਹਾਂ ਆ ਕੇ ਆ ਗਏ ਸਾਡੀ ਅਪੀਲ ਤੇ ਬੇਨਤੀ ਤੇ ਤੁਸੀਂ ਪਾਣੀ ਲਓ ਤਾਂ ਉਸ ਤੋਂ ਬਾਅਦ ਜਿਹੜਾ ਅਗਲੇ ਪ੍ਰੋਗਰਾਮ ਹੈ ਸਾਡੇ ਜਿਹੜੇ ਉਹ ਸਟੈਂਡ ਕਰਦੇ ਆ ਉਸ ਤੋਂ ਪਹਿਲਾਂ ਕੋਸ਼ਿਸ਼ ਕੀਤੀ ਸੀ ਕਿ ਤੁਸੀਂ ਪਾਣੀ ਪਲਾਂਟ ਦੀ ਹੋਣੀ ਚਾਹੀਦੀ ਸੀ ਜਦੋਂ ਤਾਂ ਸਾਰੇ ਆ ਗਏ ਸੀ ਸੁਖੀਤ ਸਿੰਘ ਸੀਗੇ ਤੇ ਜਿਹੜਾ ਅਭਿਮਨੂ ਸੀਗੇ ਤੁਹਾਡੇ ਨਾਲ ਤੁਸੀਂ ਗੱਲਬਾਤ ਕੀਤੀ ਉਹਨਾਂ ਨੂੰ ਨਹੀਂ ਅਸੀਂ ਪਾਣੀ ਦੀ ਨਹੀਂ ਕਿਤੇ ਅਸੀਂ ਡੱਲੇਵਾਲ ਸਾਹਿਬ ਨੂੰ ਇੰਨੇ ਕਿ ਜ਼ਰੂਰ ਕਿਹਾ ਆਵਾਜ਼ ਦੇ ਵਿੱਚ ਵੀ ਅਸੀਂ ਜਿਹੜਾ ਪਟਿਆਲਾ ਜ਼ਿਲ੍ਹੇ ਦੇ ਵਿੱਚੋਂ ਬੰਦੇ ਆ ਗਏ ਆ ਰੋਪੜ ਜ਼ਿਲ੍ਹੇ ਦੇ ਵਿੱਚੋਂ ਆ ਗਏ ਆ ਨਾਭਾ ਜ਼ਿਲ੍ਹੇ ਦੇ ਵਿੱਚੋਂ ਆ ਗਏ ਆ ਸੰਗਰੂਰ ਦੇ ਵਿੱਚੋਂ ਆ ਗਏ ਆ ਪੰਜ ਸੱਤ ਜ਼ਿਲ੍ਹਿਆਂ ਦੀ ਜਿਹੜੀ ਸਾਡੇ ਕੋਲੇ ਰਿਪੋਰਟ ਸੀਗੀ ਉਹ ਅਸੀਂ ਦੱਸੀ ਹੈ ਹਜੇ ਪੰਜ ਸੱਤ ਜ਼ਿਲ੍ਹਿਆਂ ਦੀ ਸਾਡੇ ਜਿਹੜੇ 플레이ਰ ਸਾਹਿਬ ਸੀਗੇ ਆਪਣੇ ਮੁਖਸਰ ਸੀਗੇ ਮਨਜੀਤ ਰਾਏ ਫਰੀ ਰਿਪੋਰਟ ਸੀਗਾ ਸੁਖਵਿੰਦਰ ਕੌਰ ਆਪਣੇ ਲੁਧਿਆਣੇ ਸੀਗੇ ਉਹਨਾਂ ਨਾਲ ਹਜੇ ਸਾਡਾ ਸੰਪਰਕ ਨਹੀਂ ਹੋ ਸਕਿਆ ਤਾਂ ਲਗਭਗ ਥੋੜੇ ਸਮੇਂ ਦੇ ਵਿੱਚ ਹੀ ਸਾਰਾ ਸਾਨੂੰ ਜਦੋਂ ਅਪਡੇਟ ਆਜੂਗਾ ਅਧਿਕਾਰੀ ਲੱਗੇ ਹੋਏ ਨੇ ਵੀ ਉਸੇ ਜ਼ਿਲ੍ਹੇ 'ਚ ਨਹੀਂ ਜਦੋਂ ਉੱਪਰ ਸਾਰਾ ਰਿਪੋਰਟ ਆਜੂਗਾ ਤਾਂ ਫਿਰ ਡੱਲੇਵਾਲ ਸਾਹਿਬ ਕੋਟਲਾ ਸਾਹਿਬ ਲੱਗਦਾ ਹੈ ਕਿ ਇਕਤਾ ਦਾ ਅਸਰ ਹੈ ਕਿਉਂਕਿ ਅਕਲ ਸੇ ਹੁੰਦਾ ਹੁੰਦਾ ਜਿਹਦੇ ਘਰ ਦੇ ਵਿੱਚ ਏਕਾ ਹੁੰਦਾ ਉਹ ਬਲ ਮਿਲਦਾ ਪਰ ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਮਿਹਨਤ ਹੈ ਡੱਲੇਵਾਲ ਦੀ ਜਿਹੜੀ ਸਥਿਤੀ ਸਰਕਾਰ ਨੂੰ ਦਿੱਸੀ ਕਿਉਂਕਿ ਬੜੀ ਗੁੰਝਲਦਾਰੀ ਦੇ ਵਿੱਚ ਰੱਖਿਆ ਹੋਇਆ ਵੀ ਜੇ ਇੱਥੇ ਕੁਝ ਹੋ ਵੀ ਜਾਂਦਾ ਕਿਉਂਕਿ ਸਾਰਾ ਘੜਨਾ ਆਉਂਦਾ ਸਰਕਾਰਾਂ ਨੂੰ ਵੀ ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਰੈਸਟ ਹੀ ਨਹੀਂ ਕੀਤਾ ਸਾਡੀ ਤਾਂ ਗਿਰਫਤਾਰੀ ਨਹੀਂ ਸੀਗਾ ਸਾਨੂੰ ਨਹੀਂ ਪਤਾ ਕੀ ਲੈ ਰਹੇ ਸੀਗੇ ਉਹ ਸਾਰੀਆਂ ਸਥਿਤੀਆਂ ਫਿਰ ਅਸੀਂ ਸੋਚੀਆਂ ਵੀ ਪਹਿਲਾਂ ਸਾਰਿਆਂ ਆਗੋਂ ਦੀ ਰਿਹਾਈ ਹੋਵੇ ਰਿਹਾਈ ਤੋਂ ਬਾਅਦ ਅਗਲਾ ਪੜਾ ਦੇਖਾਂਗੇ ਕਿਉਂਕਿ ਦੋਨਾਂ ਸਰਕਾਰਾਂ ਨੇ ਪਿਉਂਤਬੰਦੀ ਬਣਾ ਦਿੱਤੀ ਬਈ ਮੈਂ ਦੋਸ਼ੀ ਨਾ ਹੋਵਾਂ ਉਹ ਕਹਿੰਦਾ ਮੈਂ ਦੋਸ਼ੀ ਨਾ ਹੋਵਾਂ ਵਿਉਂਤਬੰਦੀ ਦੋਨਾਂ ਦੀ ਬਹੁਤ ਅੰਦਰ ਖਾਤੇ ਘੜ ਕੇ ਜਿਹੜਾ ਕਿਸਾਨਾਂ ਤੇ ਐਕਸ਼ਨ ਕੀਤਾ ਮੈਨੂੰ ਤਾਂ ਜਾਦ ਕਰਵਾਇਆ 83 ਵਾਲਾ ਵੇਖਿਆ ਉਦੋਂ ਸਾਡੇ ਘਰ ਟਾਏ ਗਏ ਤਾਂ ਲੁੱਟਮੋ ਹੋਈ ਐਵੇਂ ਜਿੱਕਰ ਚਲੋ ਸਾਡੀ ਗ੍ਰਿਫਤਾਰੀ ਹੋ ਗਈ ਲਾਠੀ ਚੜ੍ਹਦ ਹੋ ਗਿਆ ਕਰਦੇ ਸਰਕਾਰ ਟਰਾਲੀ ਕੱਲੀ ਤੁਰਨੀ ਲੱਗੀ ਘਰ ਪਾਈ ਕੱਲੇ ਤੁਰਨੇ ਲੱਗੇ ਜਿਹੜੇ ਸਾਡੇ ਉੱਥੇ ਸ਼ਰੂਮਨੀ ਕਮੇਟੀ ਤੇ ਲੰਗਰ ਲੱਗੇ ਜਿਹੜੇ ਲੋਕਾਂ ਨੇ ਲੰਗਰ ਲਾਏ ਲੰਗਰ ਕਿਤੇ ਤੁਰ ਨਹੀਂ ਲੱਗੇ ਸੀਗੇ ਲੰਗਰ ਚੱਕੇ ਗਏ ਟਾਏ ਗਏ ਖੰਡਾਏ ਗਏ ਫਰਿੱਜ ਕਿਦੇ ਕਰੰਟ ਲੱਗਣ ਲੱਗਿਆ ਸੀਗਾ ਫਰਿੱਜਾਂ ਨੂੰ ਕੂਲਰਾਂ ਨੂੰ ਫਿਰ ਐਮਐਲਏ ਦੇ ਵਰਕਰਾਂ ਨੂੰ ਐਮਐਲਿਆਂ ਨੂੰ ਪੁਲਿਸ ਅਧਿਕਾਰੀਆਂ ਨੂੰ ਸਮਾਨ ਚਕਾਇਆ ਗਿਆ ਤੇ ਹੁਣ ਉੱਥੇ ਬਹਾ ਕੇ ਇੱਕ ਫਾਰ ਲਿਮਟ ਤੇ ਕਮੇਟੀ ਬਣਾਤੀ ਜੀ ਕਮੇਟੀ ਕਿਨੇ ਫੋਰਸ ਨੇ ਫੋਰਸ ਨਹੀਂ ਢਾਇਆ ਫੋਰਸ ਨੇ ਕਮੇਟੀ ਬਣਾਈ ਦੇਖੋ ਜੀ ਕੋਈ ਰਿਪੋਰਟ ਨਹੀਂ ਕੋਈ ਟਰਾਲੀ ਨਹੀਂ ਪਾਸੇ ਸਮਾਨ ਕਿਸਾਨਾਂ ਨੂੰ ਮਿਲ ਗਿਆ ਉਹ ਸਾਰੇ ਹੁਣ ਸਾਡੀ ਬਾਹਰ ਰਿਪੋਰਟ ਲੈ ਕੇ ਉਹ ਜਿਹੜਾ ਸਾਰਾ ਗੁੱਸਾ ਹੈ ਉਹ ਕਿਸਾਨਾਂ ਦਾ ਉਹ ਤਾਂ ਪਰਿਆ ਪਿਆ ਤਾਂ ਸਾਰੀ ਸਥਿਤੀ ਥੋੜੇ ਮੈਂ ਜ਼ਿਆਦਾ ਟਾਈਮ ਨਾਲ ਅਸੀਂ ਥੋੜੇ ਚਿਰ ਦੇ ਵਿੱਚ ਹੀ ਸਾਰੇ ਸਾਡੇ ਆਗੂ ਇੱਥੇ ਇਕੱਠੇ ਹੋ ਜਾਣਗੇ ਆਗੂ ਫਿਰ ਡਲੇਵਾਲ ਸਾਹ ਨੂੰ ਪੇਲ ਕਰਕੇ ਜਿਹੜਾ ਉਹਨੂੰ ਪਾਣੀ ਦੀ ਬੇਨਤੀ ਜ਼ਰੂਰ ਕਰਾਂਗੇ ਅਸੀਂ ਵੀ ਜਿਹੇ ਜਿਹੀ ਉਹਨਾਂ ਸਥਿਤੀ ਹੈ ਸਾਹ ਵੀ ਮਸਾਂ ਆ ਰਿਹਾ ਬੋਲਿਆਂ ਲੇ ਜਾ ਰਿਹਾ ਤਾਂ ਉਹ ਤੋਂ ਬਾਅਦ ਕਰਕੇ ਫਿਰ ਅਗਲੇ ਪ੍ਰੋਗਰਾਮ ਬਾਰੇ ਅਸੀਂ ਪੀਸੀ ਕਰਾਂਗੇ 10 ਵਜੇ ਬਹੁਤ ਬੜਾ